ਬਾਰੀ ਬਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦੇ ਡੱਡੂ। ਓ ਬਾਰੀ ਬਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦੇ ਡੱਡੂ। ਓ ਕੇਜਰੀਵਾਲ ਦੀ ਰਿਹਾਈ ਤੇ ਅੱਜ Gurdas Nangal ਚ ਵੱਡੇ ਲੱਡੂ। ਕੇਜਰੀਵਾਲ ਦੀ ਰਿਹਾਈ ਚ ਪਿੰਡ ਚ ਵੰਡ ਤੇ ਲੱਡੂ, ਰਿਹਾਈ ਚ ਪਿੰਡ ਚ ਵੰਡ ਤੇ ਲੱਡੂ, ਓਏ ਅੱਜ ਦੀ ਰਿਹਾਈ ਚ। ਸਤਿ ਸ਼੍ਰੀ ਅਕਾਲ ਜੀ, DPC Punjabi ਤੇ ਤੁਹਾਡਾ ਇੱਕ ਵਾਰੀ ਫੇਰ ਤੋਂ ਸਵਾਗਤ ਆ। ਤੇ ਦੋਸਤੋ, ਤੁਸੀਂ ਦੇਖਦੇ ਪਏ ਹੋ ਮੇਰੇ ਨਾਲ ਅੱਜ ਦਾ ਇਹ ਵੀਡੀਓ। ਤੁਹਾਨੂੰ ਦੱਸ ਦਈਏ ਕਿ ਪਿੰਡ Gurdas Nangal ਦੀਆਂ ਸੰਗਤਾਂ ਨੇ ਅੱਜ ਬੜੀ ਹੀ ਧੂਮਧਾਮ ਦੇ ਨਾਲ ਢੋਲ ਧਮੱਕਿਆਂ ਦੇ ਉੱਤੇ ਭੰਗੜੇ ਪਾਏ, ਨਾਲ ਦੀ ਨਾਲ ਲੱਡੂ ਵੀ ਵੰਡੇ ਗਏ ਨੇ। ਲੱਡੂ ਕਿਉਂ ਵੰਡੇ ਗਏ ਨੇ, ਉਹਦੇ ਬਾਰੇ ਵੀ ਤੁਹਾਡੇ ਨਾਲ ਗੱਲਬਾਤ ਕਰ ਲੈਂਦੇ ਹਾਂ। ਦੋਸਤੋ, ਤੁਹਾਨੂੰ ਪਤਾ ਹੀ ਹੈ ਕਿ ਅਰਵਿੰਦ ਕੇਜਰੀਵਾਲ ਜੀ ਹੋਣਾ ਤੇ ਜਿਹੜੇ ਇਲਜ਼ਾਮ ਲੱਗੇ ਸੀ, ਉਹ ਇਲਜ਼ਾਮਾਂ ਤੋਂ ਉੱਪਰ ਉੱਠਦੇ ਹੋਏ ਸੁਪਰੀਮ ਕੋਰਟ ਨੇ ਅੱਜ ਉਹਨਾਂ ਨੂੰ ਜਿਹੜਾ ਹੈ ਜ਼ਮਾਨਤ ਦੇ ਦਿੱਤੀ ਹੈ। ਤੇ ਜ਼ਮਾਨਤ ਮਿਲਣ ਤੋਂ ਬਾਅਦ ਆ ਜਿਹੜੇ ਉਹ ਅੱਜ ਜਿਹੜਾ ਆ ਆਮ ਆਦਮੀ ਪਾਰਟੀ ਦੇ ਵਰਕਰਾਂ ਦੇ ਵਿੱਚ ਬੜਾ ਵੱਡਾ ਉਤਸ਼ਾਹ, ਆਮ ਆਦਮੀ ਪਾਰਟੀ ਦੇ ਵਰਕਰਾਂ ਦੇ ਵਿੱਚ ਇੱਕ ਬੜੀ ਵੱਡੀ ਜਿਹੜੀ ਖੁਸ਼ੀ ਦੀ ਲਹਿਰ ਦੇਖਣ ਨੂੰ ਮਿਲਦੀ ਪਈ ਹੈ। ਬਹੁਤ ਸਾਰੀਆਂ ਜਗ੍ਹਾਵਾਂ ਦੇ ਉੱਤੋਂ ਜਿਹੜੀਆਂ ਨੇ ਖਬਰਾਂ ਨਿਕਲ ਕੇ ਸਾਹਮਣੇ ਆ ਰਹੀਆਂ ਨੇ ਕਿ ਜਿੱਥੇ ਜਿੱਥੇ ਵੀ ਆਮ ਆਦਮੀ ਪਾਰਟੀ ਦੇ ਵਲੰਟੀਅਰ ਵਰਕਰ ਨੇ, ਉਹਨਾਂ ਦੇ ਵਿੱਚ ਇੱਕ ਵੱਖਰੀ ਤਰ੍ਹਾਂ ਦੀ ਖੁਸ਼ੀ ਜਿਹੜੀ ਹੈ ਦੇਖੀ ਗਈ ਹੈ। ਇਸੇ ਤਰ੍ਹਾਂ ਹੀ ਪਿੰਡ Gurdas Nangal ਦੇ ਵਿੱਚ ਮੈਡਮ ਸਰਬਜੀਤ ਕੌਰ ਜੀ ਹੋਣਾ ਦੀ ਅਗਵਾਈ ਦੇ ਹੇਠ ਜਿਹੜਾ ਆ ਅੱਜ ਇੱਕ ਛੋਟਾ ਜਿਹਾ ਜਿਹੜਾ ਆ ਬਹੁਤ ਹੀ ਖੂਬਸੂਰਤ ਮਾਹੌਲ ਕ੍ਰੀਏਟ ਕੀਤਾ ਗਿਆ, ਜਿਹਦੇ 'ਚ ਢੋਲ ਵਜਾ ਕੇ ਜਿਹੜੀ ਆਪਣੀ ਖੁਸ਼ੀ ਉਹਨਾਂ ਨੇ ਜ਼ਾਹਿਰ ਕੀਤੀ, ਤਾਂ ਨਾਲ ਦੀ ਨਾਲ ਜਿਹੜਾ ਆ ਉਹਨਾਂ ਨੇ ਇੱਥੇ ਥੋੜਾ ਮਿੱਠਾ ਵੰਡ ਕੇ ਜਿਹੜਾ ਆ ਲੋਕਾਂ ਦਾ ਮੂੰਹ ਮਿੱਠਾ ਕਰਵਾਇਆ। ਬੜੀ ਹੀ ਖੁਸ਼ੀ ਤੇ ਚਾਵਾਂ ਦੇ ਨਾਲ ਜਿਹੜਾ ਅੱਜ ਜਿਹੜਾ ਕੇਜਰੀਵਾਲ ਜੀ ਦੀ ਰਿਹਾਈ ਦੇ ਉੱਤੇ ਜਿਹੜਾ ਆ ਪਿੰਡ Gurdas Nangal ਨੇ ਇੱਕ ਛੋਟਾ ਜਿਹਾ ਜਿਹੜਾ ਆ ਉਹ ਖੁਸ਼ੀ ਦਾ ਸਮਾਰੋਹ ਕੀਤਾ ਆ। ਤੁਹਾਨੂੰ ਦੱਸ ਦਈਏ ਕਿ ਬਹੁਤ ਸਾਰੇ ਜਿਹੜੇ ਆ ਉਹਨਾਂ ਦੇ ਵਰਕਰ, ਆਮ ਆਦਮੀ ਪਾਰਟੀ ਨਾਲ ਜੁੜੀ ਹੋਈਆਂ ਜਿੰਨੀਆਂ ਵੀ ਟੀਮਾਂ ਨੇ ਉਹ ਵੀ ਪਹੁੰਚੀਆਂ ਨੇ, ਤੇ ਆਮ ਆਦਮੀ ਪਾਰਟੀ ਨਾਲ ਜਿੰਨੇ ਵੀ ਛੋਟੇ ਵੱਡੇ ਬੱਚੇ ਜਿੰਨੇ ਵੀ ਜੁੜੇ ਨੇ, ਉਹ ਇਸ ਜਗ੍ਹਾ ਤੇ ਇਕੱਠ ਕਰਕੇ ਉਹਨਾਂ ਦੀ ਖੁਸ਼ੀ ਦੇ ਵਿੱਚ ਜਿਹੜਾ ਆ ਸ਼ਾਮਲ ਹੋਏ ਨੇ। ਸਾਡੇ ਨਾਲ ਇਸ ਟਾਈਮ ਮੈਡਮ ਸਰਬਜੀਤ ਕੌਰ ਜੀ ਮੌਜੂਦ ਨੇ, ਗੱਲਬਾਤ ਕਰ ਲੈਂਦੇ ਆ ਕਿ ਉਹ ਅੱਜ ਦੇ ਇਸ ਪ੍ਰੋਗਰਾਮ ਨੂੰ ਕਿਵੇਂ ਦੇਖਦੇ ਨੇ ਤੇ ਕੀ ਕਹਿਣਾ ਚਾਹੁੰਦੇ ਨੇ ਅੱਜ ਦੀ ਕੇਜਰੀਵਾਲ ਜੀ ਦੀ ਰਿਹਾਈ ਦੇ ਉੱਤੇ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਮੈਂ ਸਰਬਜੀਤ ਕੌਰ, ਜ਼ਿਲ੍ਹਾ ਪ੍ਰਧਾਨ, ਪਸ਼ੂ ਵਿਭਾਗ ਡਾਇਰੈਕਟਰ ਪੰਜਾਬ। ਤੇ ਸਭ ਤੋਂ ਪਹਿਲਾਂ ਮੈਂ DPC Punjabi ਦਾ ਧੰਨਵਾਦ ਕਰਦੀ ਹਾਂ, ਜਿਹੜੇ ਸਾਨੂੰ ਲੋਕਾਂ ਦੇ ਰੂਬਰੂ ਕਰਾਉਂਦੇ ਨੇ ਤੇ ਪੂਰੇ ਪੰਜਾਬ ਦੇ ਵਿੱਚ ਕੀ ਸਟੇਟ ਦੇ ਵਿੱਚ ਵੀ ਉਹ ਆਪਣੀਆਂ ਸਾਡੀਆਂ ਖਬਰਾਂ ਪਹੁੰਚਾਉਂਦੇ ਨੇ। ਸਭ ਤੋਂ ਪਹਿਲਾਂ ਅੱਜ ਮੈਂ ਬਹੁਤ ਖੁਸ਼ੀ ਵਿੱਚ ਆ ਕਿ ਅੱਜ ਸ਼੍ਰੀ ਅਰਵਿੰਦ ਕੇਜਰੀਵਾਲ ਨੂੰ, ਸੁਪਰੀਮੋ ਨੂੰ, ਜੋ ਝੂਠੇ ਕੇਸਾਂ ਵਿੱਚ ਫਸਾਇਆ ਗਿਆ ਸੀ ਈਡੀਸੀ ਵੱਲੋਂ, ਤੇ ਅੱਜ ਉਹਨਾਂ ਨੂੰ ਰਿਹਾ ਕੀਤਾ ਗਿਆ। ਅੱਜ ਸਾਰੇ ਪੂਰੇ ਪੰਜਾਬ 'ਚ, ਪੂਰੇ ਦਿੱਲੀ 'ਚ, ਹਰ ਜਗ੍ਹਾ ਤੇ ਉਹਨਾਂ ਦੇ ਸੈਲੀਬ੍ਰੇਟ ਕੀਤੇ ਜਾ ਰਹੇ ਨੇ ਤੇ ਉਹਨਾਂ ਦੇ ਸੰਦੇਸ਼ ਤੇ ਅੱਜ ਜਿਹੜਾ ਸੈਲੀਬ੍ਰੇਟ ਕੀਤਾ ਗਿਆ ਆ ਤੇ ਸਾਨੂੰ ਬਹੁਤ ਖੁਸ਼ੀ ਆ। ਅਸੀਂ ਆਪਣੇ ਜਿੰਨੇ ਆਮ ਆਦਮੀ ਪਾਰਟੀ ਦੇ ਵਰਕਰ ਨੇ, ਉਹਨਾਂ ਨਾਲ ਮਿਲ ਕੇ ਸੈਲੀਬ੍ਰੇਟ ਕਰ ਰਹੇ ਆ ਤੇ ਆਉਣ ਵਾਲੇ ਸਮੇਂ 'ਚ ਜਦ ਤੱਕ ਵੀ ਹੈਗੇ ਆ, ਸ਼੍ਰੀ ਅਰਵਿੰਦ ਕੇਜਰੀਵਾਲ ਨਾਲ ਰਵਾਂਗੇ। ਅਸੀਂ ਇਹ ਇੱਕ ਵਚਨਬੱਧ ਆ ਕਿ ਪਹਿਲੀ ਵਾਰ ਕਿਸੇ ਪਾਰਟੀ ਨੂੰ ਬਿਲੋਂਗ ਕੀਤਾ ਸੀ 2015 'ਚ ਤੇ ਉਹਨਾਂ ਨਾਲ ਚੱਲਦੇ ਆ ਰਹੇ ਆ। ਆਉਣ ਵਾਲੇ ਸਮੇਂ 'ਚ ਜਿੱਦਾਂ ਮਰਜ਼ੀ ਸਰਕਾਰਾਂ ਆਉਣ ਚਾਹੇ ਨਾ ਆਉਣ, ਪਰ ਅਸੀਂ ਸ਼੍ਰੀ ਅਰਵਿੰਦ ਕੇਜਰੀਵਾਲ ਨਾਲ ਰਵਾਂਗੇ, ਭਗਵੰਤ ਮਾਨ ਨਾਲ ਰਵਾਂਗੇ।
ਮੈਡਮ, ਜਿਹੜਾ ਜਦੋਂ ਕੇਜਰੀਵਾਲ ਸਾਹਿਬ ਨੂੰ ਜਦੋਂ ਸਜ਼ਾ ਸੁਣਾਈ ਜਾਂਦੀ ਹੈ, ਅੰਦਰ ਚਲੇ ਜਾਂਦੇ ਆ ਤੇ ਬਹੁਤ ਸਾਰੇ ਜਿਹੜੇ ਵਰਕਰ ਆ ਉਹ ਅੰਦਰੋਂ ਅੰਦਰ ਕਈਆਂ ਜਗ੍ਹਾ ਤੋਂ ਟੁੱਟ ਵੀ ਗਏ ਸੀ, ਪਰ ਅੱਜ ਦਾ ਜਿਹੜਾ ਮਾਹੌਲ ਆ ਉਹਨਾਂ ਨੂੰ ਜ਼ਮਾਨਤ ਮਿਲਣ ਤੋਂ ਬਾਅਦ ਕਿਸ ਤਰ੍ਹਾਂ ਦਾ ਮਾਹੌਲ ਦੇਖਦੇ ਪਏ ਹੋ ਆਪਣੇ ਵਰਕਰਾਂ ਦੇ ਵਿੱਚ?
ਹਾਂਜੀ, ਇਹ ਬਹੁਤ ਸਾਰੇ ਵਰਕਰ ਜਿਹੜੇ ਸਾਡੇ ਟੁੱਟ ਗਏ ਸੀ। ਇੱਕ ਤੇ ਉਹਦਾ ਹਾਰ ਦਾ ਕਾਰਨ ਸਾਡਾ ਇਹ ਸੀਗਾ ਕਿਉਂਕਿ ਇਹ ਪਾਰਟੀ ਨਵੀਂ ਬਿਲੋਂਗ ਕੀਤੀ ਸੀ ਤੇ ਜਿਹੜੇ 70 ਸਾਲ ਤੋਂ ਗੜ੍ਹ ਸੀ, ਉਹ ਤੁਹਾਨੂੰ ਪਤਾ ਕੋਈ ਵੀ ਚੀਜ਼ ਆ ਸੰਘਰਸ਼ ਨੂੰ ਟਾਈਮ ਲੱਗਦਾ ਤੇ ਹੌਲੀ ਹੌਲੀ ਉਹਨਾਂ ਨੂੰ ਇਸ ਪਾਵਰਫੁਲੀ ਜਿਹੜੀ ਚੀਜ਼ ਸੀ ਉਹਨਾਂ ਨੇ ਹੌਲੀ ਹੌਲੀ ਕੀਤੀ, ਕਿਉਂਕਿ ਉਹ ਕੋਈ ਜੱਦੀ ਸਰਕਾਰਾਂ ਨਹੀਂ ਸੀ ਹੈਗੀਆਂ ਕਿ ਜਿਹੜੀਆਂ ਗੜ੍ਹ ਬਣਾ ਕੇ ਲੋਕਾਂ ਨੂੰ ਖਾਂਦੇ ਸੀ, ਸਾਰੇ ਸੀਗਰੇਸ਼ਨ ਸਭ ਆਪਣੇ ਨਾਮ ਤੇ ਕਰਵਾਉਂਦੇ ਸੀ। ਇਸ ਕਰਕੇ ਉਹ ਨਵੀਂ ਸਰਕਾਰ ਸੀ, ਉਹਨਾਂ ਨੇ ਆਪਣਾ ਇਹ ਜਿਹੜਾ ਮੁੱਦਾ ਸੀਗਾ ਇਹਨੂੰ ਇੱਕ ਦਬਾ ਕੇ ਰੱਖਿਆ ਔਰ ਉਹਨਾਂ ਨੇ ਹਾਰ ਵੀ ਕਬੂਲ ਕੀਤੀ। ਪਹਿਲਾਂ ਅਸੀਂ 92 MLA ਜਿੱਤੇ ਸੀਗੇ, ਪਰ ਇਸ ਵਾਰ ਜਿਹੜੇ ਵਰਕਰ ਸੀ ਉਹਨਾਂ ਵਿੱਚ ਰੋਸ ਸੀ। ਜਿਹੜੇ ਸਰਕਾਰੀ ਅਦਾਰਿਆਂ ਵਿੱਚ ਬੰਦੇ ਲੱਗੇ ਸੀ, ਸਾਰੇ ਜਿੰਨੇ ਮੁਲਾਜ਼ਮ ਲੱਗੇ ਸੀ, ਆਫੀਸਰ ਲੱਗੇ ਸੀ, ਉਹ ਸਾਡੀਆਂ ਸ਼ਿਕਾਇਤਾਂ ਨੂੰ ਨਹੀਂ ਸੀ ਸੁਣਦੇ। ਇਹ ਵੀ ਇੱਕ ਸਾਡੀ ਵੱਡੀ ਹਾਰ ਦਾ ਕਾਰਨ ਸੀ। ਲੇਕਿਨ ਹੁਣ ਉਹਨਾਂ ਨੇ ਸਾਰੇ ਅਫਸਰਸ਼ਾਹੀ ਜੋ ਗੱਦਾਰੀ ਕਰਦੇ ਸੀ, ਜੋ ਗਦਰ ਕਰਦੇ ਸੀ, ਜੋ ਸਾਡੀਆਂ ਵਰਕਰਾਂ ਦੀਆਂ ਸ਼ਿਕਾਇਤਾਂ ਨਹੀਂ ਸੀ ਸੁਣਦੇ, ਉਹ ਸਾਰੇ ਚੇਂਜ ਕੀਤੇ ਗਏ ਨੇ ਤੇ ਅੱਜ ਅਸੀਂ ਫਿਰ ਉਸੇ ਮੁਕਾਮ ਤੇ ਖੜ ਗਏ ਆਣਗੇ।
ਮੈਮ, ਹਾਲੇ ਤੱਕ ਜਿਹੜੀ ਵੀ ਸੂਤਰਾਂ ਤੋਂ ਜਾਣਕਾਰੀ ਪ੍ਰਾਪਤ ਹੋਈ ਹੈ ਉਹਦੇ 'ਚ ਦੱਸਿਆ ਜਾ ਰਿਹਾ ਕਿ ਕੇਜਰੀਵਾਲ ਸਾਹਿਬ ਨੂੰ ਜ਼ਮਾਨਤ ਤਾਂ ਮਿਲ ਗਈ ਹੈ, ਪਰ ਉਹ ਸਰਕਾਰ ਦੇ ਵਿੱਚ ਕਿਸੇ ਵੀ ਤਰ੍ਹਾਂ ਦੇ ਪੇਪਰ ਦੇ ਉੱਤੇ ਜਾਂ ਦਫ਼ਤਰ ਦੇ ਵਿੱਚ ਉਹ ਨਹੀਂ ਜਾ ਸਕਦੇ। ਇਹਦੇ ਤੇ ਤੁਸੀਂ ਕੀ ਕਹਿਣਾ ਚਾਹੋਗੇ?
ਚਲੋ, ਇਹ ਉਹਨਾਂ ਨੂੰ ਜ਼ਮਾਨਤ ਮਿਲੀ ਆ। ਤੁਹਾਨੂੰ ਵੀ ਪਤਾ ਹੈ ਕਿ ਜਦੋਂ ਜ਼ਮਾਨਤ ਮਿਲ ਜਾਂਦੀ ਆ, ਫਿਰ ਵਕੀਲ ਕੋਰਟ ਵਿੱਚ ਜਿਹੜਾ ਉਹ ਆਰਡਰ ਅਰਜੀ ਪੇਸ਼ ਕਰਦੇ ਨੇ, ਜਿਵੇਂ ਸਾਡੇ ਨਾਲ ਹੁੰਦਾ, ਉਹ ਵੀ ਇੱਕ ਇਨਸਾਨ ਨੇ, ਉਹਨਾਂ ਨਾਲ ਵੀ ਉੱਦਾਂ ਹੀ ਹੋ ਰਿਹਾ। ਲੇਕਿਨ ਇੱਥੇ ਤੇ ਹੁਣ ਹਰ ਕੇਜਰੀਵਾਲ ਬਣ ਚੁੱਕਾ ਤੇ ਕਿਹਦੇ ਕਿਹਦੇ ਸਾਈਨਾਂ ਨੂੰ ਰੋਕਣਗੇ ਉਹ?
ਮੈਂ ਜਿਹੜੀ ਜਨਤਾ ਤੁਹਾਡੇ ਨਾਲ ਜੁੜੀ ਚੁੱਕੀ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਹਾਂਜੀ, ਮੈਂ ਸਾਰੀ ਜਨਤਾ ਦਾ ਬਹੁਤ ਧੰਨਵਾਦ ਕਰਦੀ ਹਾਂ। ਮੈਂ ਆਪਣੇ ਪਿੰਡ ਦੇ ਸਹਿਯੋਗ ਦਾ ਬਹੁਤ ਧੰਨਵਾਦ ਕਰਦੀ ਹਾਂ। ਬਹੁਤ ਜਲਦੀ ਮੈਂ 100 ਫਲੈਸ਼ ਜਿਹੜੀ ਆ ਉਹ ਆਨਲਾਈਨ ਕਰਾ ਦਿੱਤੀ ਆ। ਬਹੁਤ ਜਲਦੀ ਮੇਰੀ ਮੜੀਆਂ ਦੀ ਕੰਸੈਕਸ਼ਨ ਪੈ ਗਈ ਆ, ਮੈਂ ਉਹਦਾ ਵੀ ਖਸਤੇ ਨੰਬਰ ਕਢਾ ਕੇ ਦੇ ਦਿੱਤੇ ਆ ਔਰ ਆਉਣ ਵਾਲੇ ਸਮੇਂ 'ਚ ਮੈਂ ਐਂਬੂਲੈਂਸ ਦਾ ਵੀ ਪ੍ਰਬੰਧ ਕਰ ਰਹੀ ਹਾਂ ਔਰ ਬਹੁਤ ਸਾਰਾ ਕਾਰਜ, ਕਿਉਂਕਿ ਮੇਰਾ ਪਿੰਡ ਬਹੁਤ ਚੰਗਾ ਆ ਤੇ ਸਹਿਯੋਗ ਦੇਣ ਵਾਲਾ। ਇਹ ਜਿਹੜੀਆਂ ਪਾਰਟੀਬਾਜ਼ੀ ਬਣੀਆਂ, ਇਸ ਚੀਜ਼ ਨੂੰ ਖਤਮ ਕਰਨਾ ਚਾਹੁੰਦੀ ਹਾਂ, ਕਿਉਂਕਿ ਮੈਨੂੰ ਕੋਈ ਸ਼ੌਂਕ ਨਹੀਂ ਹੈਗਾ ਅੱਗੇ ਆਉਣ ਦਾ ਤੇ ਮੈਨੂੰ ਬਿਨਾਂ ਕਿਸੇ ਨੁਮਾਇੰਦੇ ਤੇ ਕੰਮ ਦਿੱਤੇ ਜਾਣ ਤੇ ਮੈਂ ਇਹਨਾਂ ਦੀ ਸੇਵਾ ਕਰਨਾ ਚਾਹੁੰਦੀ ਹਾਂ।
ਮੈਡਮ, ਜਿਵੇਂ ਕਿ ਕਹਿ ਰਹੇ ਨੇ ਕਿ ਜਲਦ ਜਿਹੜੀਆਂ ਸਰਪੰਚ ਦੀਆਂ ਵੋਟਾਂ ਵੀ ਆ ਰਹੀਆਂ ਨੇ, ਉਹਦੇ ਬਾਰੇ ਤੁਸੀਂ ਆਪਣੇ ਵਰਕਰਾਂ ਨਾਲ ਕਿਸ ਤਰ੍ਹਾਂ ਦਾ ਜਿਹੜਾ ਰੱਖਦੇ ਹੋ ਕਿ ਉਹ ਤੁਹਾਡੇ ਨਾਲ ਕਿੰਨਾ ਤੁਰ ਰਹੇ ਜਾਂ ਕਿਸ ਤਰ੍ਹਾਂ ਗੱਲਬਾਤ ਆ?
ਹਾਂਜੀ, ਮੇਰੇ ਵਰਕਰ ਬਹੁਤ ਅੱਛੇ ਨੇ ਜਿਹੜੇ ਵੀ ਮੇਰੇ ਨਾਲ ਆ ਰਹੇ ਨੇ, ਹੋਰ ਵੀ ਬਹੁਤ ਸਾਰੇ ਲੋਕ ਆ ਰਹੇ ਨੇ। ਮੈਂ ਇਹ ਨਹੀਂ ਚਾਹੁੰਦੀ ਕਿ ਮੈਨੂੰ ਤੁਸੀਂ ਸਮਰਥਨ ਦਿਓ, ਪਰ ਮੈਂ ਕਹਿੰਦੀ ਆਪਣੇ ਦਿਲ ਦੇ ਉੱਤੇ ਹੱਥ ਰੱਖ ਕੇ ਜਿਹੜੀ ਸਰਕਾਰ ਤੁਹਾਨੂੰ ਆਉਣ ਵਾਲੇ ਸਮੇਂ 'ਚ ਡਿਵੈਲਪਮੈਂਟ ਦੇ ਰਹੀ ਆ, ਉਹਦੇ ਨਾਲ ਆਪਣਾ ਜਿਹੜਾ ਤੁਸੀਂ 70 ਸਾਲ ਇਹਨਾਂ ਸਰਕਾਰਾਂ ਨੂੰ ਵੇਖਿਆ, ਹੁਣ ਵੀ ਪਿੱਛੇ ਧੱਕਾ ਹੋਇਆ ਵਾ ਇਹਨਾਂ ਨੇ, ਫਿਰ ਉਸ ਟਾਈਮ ਤੇ ਨਾ ਬਦਲੋ, ਆਪਣੇ ਜ਼ਮੀਰ ਦੀ ਸੁਣੋ। ਅਗਰ ਤੁਸੀਂ ਅੱਗੇ ਵਧਣਾ ਚਾਹੁੰਦੇ ਹੋ, ਅਗਰ ਤੁਸੀਂ ਆਪਣੀ ਗਰੀਬੀ ਸ਼ਾਹੀ ਨੂੰ ਮੁਕਾਉਣਾ ਚਾਹੁੰਦੇ ਹੋ, ਤੇ ਫਿਰ ਜੇ ਤੁਸੀਂ ਅੱਜ ਵੀ ਇਹ ਅਦਲ ਬਦਲ ਨਾ ਕੀਤਾ ਤੇ ਫਿਰ ਤੁਹਾਨੂੰ ਇਸ ਦਲਦਲ ਚੋਂ ਕੋਈ ਨਹੀਂ ਕੱਢ ਸਕਦਾ।
ਬਹੁਤ ਵਧੀਆ ਜੀ, ਬਹੁਤ ਵਧੀਆ ਜੀ। ਇਸ ਟਾਈਮ ਸਾਡੇ ਨਾਲ ਮੈਡਮ ਸਰਬਜੀਤ ਜੀ ਜੁੜੇ ਹੋਏ ਸੀ, ਉਹਨਾਂ ਦੇ ਨਾਲ
ਆਮ ਆਦਮੀ ਪਾਰਟੀ ਜਿੰਦਾਬਾਦ, ਸ਼੍ਰੀ ਅਰਵਿੰਦ ਕੇਜਰੀਵਾਲ ਜਿੰਦਾਬਾਦ, ਸ਼੍ਰੀ ਭਗਵੰਤ ਮਾਨ ਜਿੰਦਾਬਾਦ।
ਇਸ ਟਾਈਮ ਸਾਡੇ ਨਾਲ ਮੈਡਮ ਸਰਬਜੀਤ ਜੀ Gurdas Nangal ਤੋਂ, ਜੋ ਕਿ ਬਹੁਤ ਹੀ ਵਧੀਆ ਵਲੰਟੀਅਰ ਨੇ ਆਮ ਆਦਮੀ ਪਾਰਟੀ ਦੇ, ਤੇ ਉਹਨਾਂ ਨੂੰ ਇੱਕ ਬਹੁਤ ਵਧੀਆ ਅਹੁਦੇ ਦੇ ਨਾਲ ਜਿਹੜਾ ਆ ਆਮ ਆਦਮੀ ਪਾਰਟੀ ਨੇ ਜਿਹੜਾ ਆ ਇਸ ਲੋਕਾਂ ਦੇ ਵਿੱਚ ਵਿਚਰਨ ਵਾਸਤੇ ਦਿੱਤਾ ਹੋਇਆ ਆ। ਸਾਡੇ ਨਾਲ ਹੋਰ ਵੀ ਇੱਥੇ ਲੋਕ ਮੌਜੂਦ ਨੇ, ਗੱਲਬਾਤ ਕਰਨ ਦੀ ਜਿਹੜੀ ਹੈ ਕੋਸ਼ਿਸ਼ ਕਰਦੇ ਆ।
ਹਾਂਜੀ, ਖੁਸ਼ੀ ਹੈ ਪੂਰੀ, ਬਹੁਤ ਜ਼ਿਆਦਾ ਖੁਸ਼ੀ ਹੋਈ ਹੈ।
ਸਾਨੂੰ ਵੀ ਬਹੁਤ ਜ਼ਿਆਦਾ ਖੁਸ਼ੀ ਹੋਈ ਆ, ਸਾਡੇ ਪਿੰਡ ਦਾ ਵੀ ਕੋਈ ਸੁਧਾਰ ਹੋਵੇ, ਕੋਈ ਮੈਡਮ ਆਈ ਆ ਤੇ ਸਾਡੇ ਪਿੰਡ ਦੀ ਸੁਣਾਈ ਹੋ ਰਹੀ ਆ। ਹਾਂਜੀ।
ਐ ਸੀ ਜੀ ਪਿੰਡ Gurdas Nangal ਤੋਂ ਸਾਡੇ ਨਾਲ ਕਾਫੀ ਲੋਕ ਜੁੜੇ ਹੋਏ ਆ। ਮੈਮ, ਕੀ ਕਹਿਣਾ ਚਾਹੋਗੇ ਅਰਵਿੰਦ ਕੇਜਰੀਵਾਲ ਨੂੰ ਜਿਹੜੀ ਜਮਾਨਤ?
ਸਾਨੂੰ ਬਹੁਤ ਖੁਸ਼ੀ ਹੋਈ ਆ। ਅਸੀਂ ਧੰਨਵਾਦ ਕਰਦੇ ਹਾਂ ਸਰਕਾਰ ਦਾ ਜਿਹਨੇ ਕੇਜਰੀਵਾਲ ਨੂੰ ਬਾਹਰ ਆਉਣ ਰਿਹਾਈ ਕਰਨ ਤੇ ਬਹੁਤ ਚੰਗਾ ਕੰਮ ਕੀਤਾ ਸਾਡੇ ਵਾਸਤੇ। ਅਸੀਂ ਬਹੁਤ ਅੱਜ ਖੁਸ਼ ਹਾਂ ਜੇ ਸਾਡੇ ਮੁੱਖ ਮੰਤਰੀ ਬਾਹਰ ਆਏ ਆ।
ਅੱਜ ਮੈਡਮ ਸਰਬਜੀਤ ਕੌਰ ਨੇ ਢੋਲ ਵਜਾ ਤੇ ਲੱਡੂ ਵੰਡ ਤੇ, ਇਹਦੇ ਤੇ ਕੀ ਕਹਿਣਾ ਚਾਹੋਗੇ?
ਅਸੀਂ ਬਹੁਤ ਖੁਸ਼ ਹਾਂ ਜੀ, ਜੋ ਸਰਬਜੀਤ ਮੈਡਮ ਨੇ ਕੀਤਾ ਵਾ ਸਾਡੇ ਵਾਸਤੇ, ਬਹੁਤ ਸਹਿਯੋਗ ਦੇ ਰਹੇ ਆ, ਸਾਡੀ ਗਰੀਬੀ ਦੂਰ ਕਰਨੀ ਚਾਹੁੰਦੇ ਆ। ਅਸੀਂ ਉਹਨਾਂ ਦੇ ਬਹੁਤ ਸ਼ੁਕਰ ਧੰਨਵਾਦੀ ਹਾਂ।
ਬਹੁਤ ਵਧੀਆ ਜੀ। ਪਿੰਡ ਦੇ ਵੀ ਕਾਫੀ ਲੋਕ ਜਿਹੜੇ ਨੇ ਉਹ ਇੱਥੇ ਜੁੜੇ ਹੋਏ ਨੇ ਸਾਡੇ ਨਾਲ। ਦੁਬਾਰਾ ਤੋਂ ਮੈਡਮ ਸਰਬਜੀਤ ਜੀ ਜੁੜੇ ਨੇ, ਉਹ ਕੁਝ ਕਹਿਣਾ ਚਾਹੁੰਦੇ ਨੇ। ਕੀ? ਹਾਂਜੀ ਮੈਮ।
ਬਸ ਮੈਂ ਸਾਰਿਆਂ ਨੂੰ ਇਹੀ ਸੁਨੇਹਾ ਦੇਣਾ ਚਾਹੁੰਦੀ ਆ ਕਿ ਸ਼੍ਰੀ ਅਰਵਿੰਦ ਕੇਜਰੀਵਾਲ ਦੀ ਸੋਚ ਜਿਹੜੀ ਆ ਬਹੁਤ ਅੱਛੀ ਆ ਔਰ ਸੱਚੀ ਸੁੱਚੀ ਆ। ਔਰ ਜੇ ਅੱਜ ਅਸੀਂ ਉਹਨਾਂ ਦੇ ਨਾਲ, ਉਹਨਾਂ ਨੂੰ ਕੋਈ ਵੀ ਲਾਲਚ ਨਹੀਂ ਹੈਗਾ। ਭਗਵੰਤ ਮਾਨ ਜਿਹੜੇ ਆ ਉਹ ਸਭ ਤੋਂ ਵੱਡੇ ਆਪਣੇ ਭਗਤ ਸਿੰਘ ਦੇ ਫੈਨ ਨੇ ਤੇ ਉਹਨਾਂ ਨੇ ਹਰ ਦਫ਼ਤਰ ਦੇ ਵਿੱਚ ਭਗਤ ਸਿੰਘ ਦੀ ਫੋਟੋ ਲਗਾਈ ਆ। ਤੇ ਮੈਂ ਵੀ ਉਹਨਾਂ ਦੇ ਬਹੁਤ ਧੰਨਵਾਦ ਕਰਦੀ ਆ ਕਿ ਉਹਨਾਂ ਨੇ ਪੰਜਾਬ ਵਿੱਚ ਆਣ ਕੇ, ਪਰ ਲੋਕਾਂ ਨੇ ਸਮਝਣ ਵਿੱਚ ਉਹਨਾਂ ਨੂੰ ਬਹੁਤ ਗਲਤੀ ਕੀਤੀ ਆ, ਪਰ ਉਹ ਥੋੜ੍ਹਾ ਜਿਹਾ ਦਿਲ ਤੋਂ ਸੋਚਣ ਕਿ ਉਹ ਸਾਡੇ ਵਾਸਤੇ ਕੀ ਕਰ ਰਹੇ ਨੇ, ਸਾਡੇ ਬੱਚਿਆਂ ਦੇ ਭਵਿੱਖ ਵਾਸਤੇ ਕੀ ਕਰ ਰਹੇ ਨੇ।
ਤੁਸੀਂ ਦੇਖਦੇ ਹੋ ਪਏ ਹੋ ਇਸ ਟਾਈਮ Gurdas Nangal ਤੋਂ ਬਹੁਤ ਸਾਰੀ ਸੰਗਤ ਜਿਹੜੀ ਹੈ ਉਹ ਕੇਜਰੀਵਾਲ ਜੀ ਦੀ ਰਿਹਾਈ ਦੇ ਉੱਤੇ ਜਿਹੜੀ ਹੈ ਖੁਸ਼ੀ ਮਨਾਉਂਦੀ ਹੋਈ। ਤੁਸੀਂ ਦੇਖਦੇ ਪਏ ਹੋ ਵੀ ਬਹੁਤ ਸਾਰੀਆਂ ਸੰਗਤਾਂ ਨੇ ਜਿਹੜੀ ਹੈ ਆਪਣੀ ਖੁਸ਼ੀ ਜ਼ਾਹਿਰ ਕੀਤੀ, ਢੋਲ ਵਜਾ ਕੇ ਨੱਚਣਾ ਟੱਪਣਾ ਤੇ ਨਾਲ ਦੀ ਨਾਲ ਜਿਹੜਾ ਆ ਬਹੁਤ ਵਧੀਆ ਤਰੀਕੇ ਦੇ ਨਾਲ ਜਿਹੜਾ ਆ ਉਹ ਕੀਤਾ ਤੇ ਬਹੁਤ ਜ਼ਿਆਦਾ ਮਿੱਠਾ ਵੰਡ ਕੇ ਵੀ ਜਿਹੜੀ ਖੁਸ਼ੀ ਪ੍ਰਗਟਾਈ। ਆਓ ਭੰਗੜਾ।